ਲੋ ਜੀ, ਬਹੁਤ ਹੀ ਚਰਚਿਤ ਨਾਮ ਬਹੁ ਕਰੋੜੀ ਜਗਦੀਸ਼ ਭੋਲਾ ਅੱਜ ਜੇਲ੍ਹ ਤੋਂ ਬਾਹਰ ਆਏ ਨੇ ਤੇ ਉਹਨਾਂ ਨੂੰ ਪੰਜ ਘੰਟੇ ਦੀ ਜ਼ਮਾਨਤ ਮਿਲੀ ਆ, ਕਿਉਂਕਿ ਉਹਨਾਂ ਦੇ ਪਿਤਾ ਹਰਸ਼ਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਇਸ ਕਰਕੇ ਉਹਨਾਂ ਨੂੰ ਪੰਜ ਘੰਟੇ ਦੀ ਜ਼ਮਾਨਤ ਦੇ ਦਿੱਤੀ ਗਈ, ਕਿਉਂਕਿ ਜਗਦੀਸ਼ ਭੋਲਾ ਨੇ ਜਿਹੜੇ ਸਾਬਕਾ ਡੀਐਸਪੀ ਵੀ ਰਹਿ ਚੁੱਕੇ ਨੇ, ਉਹਨਾਂ ਤੇ ਜਿਹੜਾ ਡਰੱਗ ਮਾਮਲਾ ਉਹਦੇ ਵਿੱਚ ਉਹ ਸਜ਼ਾ ਕੱਟ ਰਹੇ ਨੇ ਤੇ ਉਹਨਾਂ ਨੂੰ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਇਆ ਗਿਆ, ਕਿਉਂਕਿ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਸੀ। ਅੰਤਿਮ ਰਸਮਾਂ ਕਰਨ ਲਈ ਜਗਦੀਸ਼ ਭੋਲਾ ਨੇ ਸਰਕਾਰ ਅੱਗੇ ਅਪੀਲ ਕੀਤੀ ਸੀ ਤੇ ਜੇਲ੍ਹ ਪ੍ਰਸ਼ਾਸਨ ਨੂੰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਕਿ ਇਹਨਾਂ ਨੂੰ ਇਹਨਾਂ ਦੇ ਪਿਤਾ ਦੀਆਂ ਅੰਤਿਮ ਰਸਮਾਂ ਕਰ ਲੈਣ ਦਿੱਤੀਆਂ ਜਾਣ, ਕਿਉਂਕਿ ਅੱਜ ਜਿਹੜਾ ਜਗਦੀਸ਼ ਭੋਲਾ ਸਾਬਕਾ ਡੀਐਸਪੀ ਤੇ ਖਿਡਾਰੀ ਵੀ ਨੇ। ਜਦੋਂ ਅੱਜ ਜਗਦੀਸ਼ ਭੋਲਾ ਨੂੰ ਉਹਨਾਂ ਦੇ ਪਿਤਾ ਦੇ ਸੰਸਕਾਰ ਲਈ ਜੇਲ੍ਹ ਤੋਂ ਬਾਹਰ ਲੈ ਕੇ ਆਂਦਾ ਗਿਆ, ਪਿੰਡ ਰਾਏ ਕਲਾਂ ਦੇ ਵਿੱਚ ਲੈ ਕੇ ਆਂਦਾ ਗਿਆ, ਤੇ ਜਦੋਂ ਉਹਨਾਂ ਦੇ ਪਿਤਾ ਦਾ ਸੰਸਕਾਰ ਹੋ ਰਿਹਾ ਸੀ, ਅੰਤਿਮ ਰਸਮਾਂ ਹੋ ਰਹੀਆਂ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਜਗਦੀਸ਼ ਭੋਲਾ ਕੋਲ ਮੀਡੀਆ ਆ ਜਾਂਦਾ ਤੇ ਮੀਡੀਆ ਨੂੰ ਉਹਨਾਂ ਨੇ ਖੁਲਾਸੇ ਕੀਤੇ ਨੇ, ਬਿਆਨ ਦਿੱਤੇ ਨੇ। ਬਿਆਨ ਕੀ ਦਿੱਤੇ ਨੇ? ਜਗਦੀਸ਼ ਭੋਲਾ ਨੇ ਕਿਹਾ ਕਿ ਜੇਕਰ ਮੈਂ ਦੋਸ਼ੀ ਹਾਂ ਤਾਂ ਮੈਨੂੰ ਫਾਂਸੀ ਲਗਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਨਾਲ ਦੇ ਨੇ, ਜਿਹੜੇ ਨਾਲ ਨਾਲ ਦੇ ਦੋਸ਼ੀ ਨੇ, ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਹੋਈ ਹੈ ਤੇ ਮੈਨੂੰ ਸਿਰਫ ਬਾਰਾਂ ਸਾਲ ਦੀ ਸਜ਼ਾ ਹੋਈ ਹੈ। ਜਿਨ੍ਹਾਂ ਨੂੰ ਪੰਦਰਾਂ ਸਾਲ ਦੀ ਸਜ਼ਾ ਹੋਈ ਹੈ ਉਹਨਾਂ ਨੂੰ ਤਾਂ ਜ਼ਮਾਨਤ ਮਿਲ ਚੁੱਕੀ ਆ, ਪਰ ਮੈਨੂੰ ਸਿਰਫ ਬਾਰਾਂ ਸਾਲ ਦੀ ਸਜ਼ਾ ਹੋਈ ਆ ਤੇ ਮੈਨੂੰ ਅੱਜ ਤੱਕ ਜ਼ਮਾਨਤ ਨਹੀਂ ਦਿੱਤੀ ਗਈ। ਮੈਂ ਇਹ ਚਾਹਣਾ ਕਿ ਜੇਕਰ ਮੈਂ ਦੋਸ਼ੀ ਹਾਂ ਤੇ ਮੈਨੂੰ ਫਾਂਸੀ ਲਗਾ ਦਿੱਤਾ ਜਾਵੇ ਜਾਂ ਫਿਰ ਮੈਨੂੰ ਜ਼ਮਾਨਤ ਦੇ ਦਿੱਤੀ ਜਾਵੇ। ਦੇਖੋ, ਡੀਐਸਪੀ ਜਗਦੀਸ਼ ਭੋਲਾ ਨੂੰ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਗ੍ਰਿਫਤਾਰੀ ਕੀਤੀ ਗਈ ਸੀ, ਡਰੱਗ ਮਾਮਲੇ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਜਿਹੜਾ ਜਗਦੀਸ਼ ਭੋਲਾ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਕਪੂਰਥਲਾ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ, ਜਿੱਥੇ ਨਸ਼ੇ ਦੇ ਬਹੁਤ ਵੱਡੇ ਸੁਦਾਗਰ ਰਹਿੰਦੇ ਨੇ, ਜੇਲ੍ਹ ਦੇ ਵਿੱਚ ਬੜੇ ਵੱਡੇ ਅਪਰਾਧੀ ਰਹਿੰਦੇ ਨੇ, ਪਰ ਜੇਲ੍ਹ ਦੇ ਸਮੇਂ ਦੌਰਾਨ ਮੇਰੇ ਤੇ ਕੋਈ ਮਾਮਲਾ ਦਰਜ ਨਹੀਂ ਹੋਇਆ, ਮੈਂ ਕੋਈ ਜੇਲ੍ਹ ਦੇ ਵਿੱਚ ਗੁਨਾਹ ਨਹੀਂ ਕੀਤਾ ਤੇ ਮੈਨੂੰ ਜਾਣ ਬੁੱਝ ਕੇ ਫਸਾਇਆ ਗਿਆ। ਤੇ ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਵੀ ਕਿਹੜੀਆਂ ਸਰਕਾਰਾਂ ਨੇ ਤੁਹਾਨੂੰ ਇਹ ਸਜ਼ਾ ਦਵਾਈ ਆ ਜਾਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਾਇਆ ਜਾਂ ਸਜ਼ਾ ਦਿੱਤੀ ਆ, ਤੇ ਜਗਦੀਸ਼ ਭੋਲਾ ਨੇ ਕਿਹਾ ਮੈਂ ਕਿਹੜੀ ਸਰਕਾਰ ਦਾ ਨਾਂ ਲਵਾਂ, ਮੇਰੇ ਨਾਲ ਤਾਂ ਕਿਸੇ ਵੀ ਸਰਕਾਰ ਨੇ ਚੰਗੀ ਨਹੀਂ ਕੀਤੀ। ਜਗਦੀਸ਼ ਭੋਲਾ ਨੇ ਇਹ ਵੀ ਕਿਹਾ ਕਿ ਇਹ ਮਾਮਲਾ ਸੀਬੀਆਈ ਨੂੰ ਦਿੱਤਾ ਜਾਵੇ ਤੇ ਕਿਉਂਕਿ ਮੇਰੇ ਤੇ ਜਿਹੜੀ ਕਾਰਵਾਈ ਆ ਉਹ ਜਿਹੜੀ ਸਰਕਾਰ ਆ ਉਹਨਾਂ ਨੇ ਕੀਤੀ ਆ, ਜੋ ਮੈਨੂੰ ਬਾਰਾਂ ਸਾਲ ਦੀ ਸਜ਼ਾ ਮਿਲੀ ਆ ਤੇ ਮੇਰੀ ਜ਼ਮਾਨਤ ਨਹੀਂ ਹੋ ਰਹੀ। ਮੈਂ ਕਈ ਵਾਰ ਜ਼ਮਾਨਤਾਂ ਲਗਾ ਕੇ ਦੇਖ ਲਈਆਂ ਨੇ, ਪਰ ਅੱਜ ਤੱਕ ਮੈਨੂੰ ਜ਼ਮਾਨਤ ਨਹੀਂ ਦਿੱਤੀ ਗਈ। ਜਗਦੀਸ਼ ਭੋਲਾ ਦੇ ਇਹ ਵੱਡੇ ਸਵਾਲ ਨੇ। ਜਗਦੀਸ਼ ਭੋਲਾ ਅੱਜ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਨੂੰ ਪੂਰੇ ਕਰਨ ਦੇ ਲਈ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ, ਕਿਉਂਕਿ ਉਹਨਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਆ ਤੇ ਇਸ ਕਰਕੇ ਉਹਨਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਸੀ। ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਇਸ ਦੇ ਪਿਤਾ ਦੀ ਜੋ ਅੰਤਿਮ ਰਸਮਾਂ ਨੇ ਉਹਨਾਂ ਨੂੰ ਪੂਰਾ ਕਰਵਾਇਆ ਜਾਵੇ ਤੇ ਜਗਦੀਸ਼ ਭੋਲਾ ਅੱਜ ਜੇਲ੍ਹ ਤੋਂ ਬਾਹਰ ਆ ਗਏ ਨੇ, ਰਿਹਾ ਹੋਏ ਨੇ। ਪੰਜਾਂ ਘੰਟਿਆਂ ਦੇ ਲਈ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਪੂਰੀਆਂ ਕਰਨ ਆਏ ਸੀ। ਉੱਥੇ ਆ ਕੇ ਜਗਦੀਸ਼ ਭੋਲਾ ਭਾਵੁਕ ਵੀ ਹੋਏ, ਰੋਏ ਵੀ, ਕਿਉਂਕਿ ਜਦੋਂ ਪਹਿਲਾਂ ਉਹਨਾਂ ਦੇ ਭਰਾ ਦੀ ਡੈਥ ਹੋਈ ਸੀ, ਭਰਾ ਦੀ ਮੌਤ ਹੋਈ ਸੀ, ਉਦੋਂ ਵੀ ਜਗਦੀਸ਼ ਭੋਲਾ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ ਤੇ ਅੱਜ ਫਿਰ ਉਹਨਾਂ ਦੇ ਪਿਤਾ ਦੀ ਜਦੋਂ ਮੌਤ ਹੋਈ ਆ ਤੇ ਜਗਦੀਸ਼ ਭੋਲਾ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ। ਉਹਨਾਂ ਨੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਨੇ ਇਹ ਕਿਹਾ ਹੈ ਕਿ ਜੇਕਰ ਮੈਂ ਦੋਸ਼ੀ ਆ ਤੇ ਮੈਨੂੰ ਫਾਂਸੀ ਲਗਾ ਦਿੱਤਾ ਜਾਵੇ, ਕਿਉਂਕਿ ਜਿਹੜੇ ਮੇਰੇ ਨਾਲ ਦੇ ਅਪਰਾਧੀ ਨੇ ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਹੋਈ ਆ ਤੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਆ। ਮੈਨੂੰ ਮਹਿਜ ਬਾਰਾਂ ਸਾਲ ਦੀ ਸਜ਼ਾ ਹੋਈ ਆ ਤੇ ਮੈਨੂੰ ਅੱਜ ਤੱਕ ਜ਼ਮਾਨਤ ਨਹੀਂ ਦਿੱਤੀ ਗਈ। ਡੀਐਸਪੀ ਭੋਲਾ ਕਹਿੰਦੇ ਨੇ ਕਿ ਮੈਨੂੰ ਪੁਲਿਸ ਤੇ ਵਿਸ਼ਵਾਸ ਨਹੀਂ, ਮੈਨੂੰ ਯਕੀਨ ਨਹੀਂ। ਭਾਵੇਂ ਕਿ ਡੀਐਸਪੀ ਭੋਲਾ ਆਪ ਵੀ ਪੁਲਿਸ ਦੇ ਵਿੱਚ ਸਰਵਿਸ ਕਰ ਚੁੱਕੇ ਨੇ, ਲੰਬਾ ਸਮਾਂ ਉਹਨਾਂ ਨੇ ਸਰਵਿਸ ਕੀਤੀ, ਪਰ ਅੱਜ ਉਹ ਇਹ ਕਹਿ ਰਹੇ ਨੇ ਕਿ ਮੈਨੂੰ ਪੁਲਿਸ ਤੇ ਵਿਸ਼ਵਾਸ ਨਹੀਂ, ਮੈਨੂੰ ਜਾਣਬੁੱਝ ਕੇ ਫਸਾਇਆ ਗਿਆ। ਜਦੋਂ ਡੀਐਸਪੀ ਭੋਲਾ ਤੇ ਮਾਮਲਾ ਦਰਜ ਹੋਇਆ ਸੀ, ਉਹਨਾਂ ਨੇ ਵੱਡੇ ਲੀਡਰਾਂ ਦੇ ਨਾਂ ਦੇ ਖੁਲਾਸੇ ਵੀ ਕੀਤੇ ਸੀ ਜਿਹੜੇ ਬਾਹਰ ਸ਼ੋਅ ਨਹੀਂ ਸੀ ਹੋਏ, ਸਿਰਫ ਉਹਨਾਂ ਨੂੰ ਦਬਾਇਆ ਗਿਆ ਸੀ, ਉਹ ਨਾਂ ਲੁਕੋ ਲਏ ਗਏ ਸੀ। ਡੀਐਸਪੀ ਭੋਲਾ ਨੇ ਵੱਡੇ ਜਿਹੜੇ ਦਿੱਗਜ ਲੀਡਰ ਨੇ ਜਿਨ੍ਹਾਂ ਨੇ ਚਿੱਟੇ ਦਾ ਕਾਰੋਬਾਰ ਕੀਤਾ ਪੰਜਾਬ ਦੇ ਵਿੱਚ, ਡੀਐਸਪੀ ਭੋਲਾ ਨੇ ਇਹ ਵੀ ਕਿਹਾ ਸੀ ਕਿ ਇਹ ਜਿਹੜਾ ਕਾਰੋਬਾਰ ਆ ਇਹ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ, ਮੇਰਾ ਇਹਦੇ ਵਿੱਚ ਕੋਈ ਦੋਸ਼ ਨਹੀਂ ਆ ਜਾਂ ਮੈਂ ਇਹ ਕੋਈ ਕੰਮ ਨਹੀਂ ਕੀਤਾ। ਉਹ ਕਹਿੰਦੇ ਨੇ ਕਿ ਜੇਕਰ ਮੈਂ ਦੋਸ਼ੀ ਆ ਤਾਂ ਮੈਨੂੰ ਫਾਂਸੀ ਲਗਾ ਦਿੱਤਾ ਜਾਵੇ, ਮੈਨੂੰ ਮੌਤ ਦੇ ਦਿੱਤੀ ਜਾਵੇ, ਕਿਉਂਕਿ ਮੈਨੂੰ ਹਰਾਸ ਕੀਤਾ ਜਾ ਰਿਹਾ, ਮੈਂ ਜ਼ਿੰਦਗੀ ਜਿਉਣੀ ਚਾਹੁੰਦਾ ਹਾਂ। ਤੇ ਅੱਜ ਡੀਐਸਪੀ ਭੋਲਾ ਨੂੰ ਜੇਲ੍ਹ ਪ੍ਰਸ਼ਾਸਨ ਨੇ ਬਾਹਰ ਲੈ ਕੇ ਆਂਦਾ ਤੇ ਉਹਨਾਂ ਦੇ ਪਿਤਾ ਦੀ ਜਦੋਂ ਅੱਜ ਮੌਤ ਹੋ ਚੁੱਕੀ ਸੀ, ਅੰਤਿਮ ਰਸਮਾਂ ਦੇ ਲਈ ਉਹਨਾਂ ਨੂੰ ਬਾਹਰ ਲੈ ਕੇ ਆਇਆ ਆਇਆ ਸੀ ਪ੍ਰਸ਼ਾਸਨ। ਡੀਐਸਪੀ ਭੋਲਾ ਇੱਕ ਚਰਚਿਤ ਨਾਂ ਤੇ ਜਿਨ੍ਹਾਂ ਨੇ ਕਰੋੜਾਂ ਰੁਪਈਆਂ ਦੀ ਸੰਪਤੀ ਬਣਾਈ ਸੀ। ਜਦੋਂ ਇਲਜ਼ਾਮ ਲੱਗੇ ਸੀ ਤੇ ਖੁਲਾਸੇ ਹੋਏ ਸੀ ਕਿ ਡੀਐਸਪੀ ਭੋਲਾ ਨੇ ਕਰੋੜਾਂ ਰੁਪਈਏ ਬਣਾਏ ਨੇ, ਕਰੋੜਾਂ ਰੁਪਈਆਂ ਦੀ ਸੰਪਤੀ ਬਣਾ ਲਈ ਆ, ਕਿਉਂਕਿ ਜਿਹੜਾ ਨਸ਼ੇ ਦਾ ਕਾਰੋਬਾਰ ਆ ਇਹਦੇ ਵਿੱਚ ਮੋਟਾ ਪੈਸਾ ਕਮਾਇਆ ਜਾਂਦਾ, ਭਾਵੇਂ ਉਹ ਕੋਈ ਵੀ ਹੋਵੇ, ਇਹ ਕਾਰੋਬਾਰ ਹੀ ਅਜਿਹਾ ਹੈ, ਕਿਉਂਕਿ ਜਿਹੜਾ ਕੋਈ ਨਸ਼ਾ ਹੁੰਦਾ, ਜਿਹੜਾ ਨਸ਼ਾ ਲੋਕਾਂ ਦੀ ਜ਼ਿੰਦਗੀ ਤਬਾਹ ਕਰਦਾ, ਤੇ ਜਦੋਂ ਨਸ਼ੇ ਦੀ ਬੰਦੇ ਨੂੰ ਲਤ ਲੱਗ ਜਾਂਦੀ ਆ ਤੇ ਫਿਰ ਭਾਵੇਂ ਉਹਨੂੰ ਆਪਣੇ ਭਾਂਡੇ ਵੇਚ ਕੇ ਨਸ਼ਾ ਲਿਆਉਣਾ ਪਵੇ, ਭਾਵੇਂ ਉਹਨੂੰ ਕੁਝ ਵੀ ਕਰਨਾ ਪਵੇ, ਉਹ ਵਿਅਕਤੀ ਨਸ਼ਾ ਜ਼ਰੂਰ ਲੈਂਦਾ, ਨਸ਼ਾ ਜ਼ਰੂਰ ਕਰਦਾ। ਤੇ ਇਸੇ ਹੀ ਤਰ੍ਹਾਂ ਜਿਹੜੇ ਡੀਐਸਪੀ ਭੋਲਾ ਨੇ, ਖਿਡਾਰੀ ਵੀ ਨੇ, ਉਹਨਾਂ ਤੇ ਮਾਮਲਾ ਦਰਜ ਹੋ ਗਿਆ ਸੀ ਤੇ ਉਹਨਾਂ ਨੂੰ ਅੱਜ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਗਿਆ। ਪਿਤਾ ਦੀ ਮੌਤ ਤੇ ਅੰਤਿਮ ਰਸਮਾਂ ਕਰਨ ਦੇ ਲਈ ਜੇਲ੍ਹ ਪ੍ਰਸ਼ਾਸਨ ਡੀਐਸਪੀ ਭੋਲਾ ਨੂੰ ਬਾਹਰ ਲੈ ਕੇ ਆਇਆ ਸੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਗੁਰਪਿੰਦਰ ਕੌਰ। ਬਹੁਤ ਮਿਹਰਬਾਨੀ।